ਮਾਨਸੂਨ ਦੌਰਾਨ ਫਰਿੱਜ ਦੀ ਸੰਭਾਲ। ਤੁਹਾਡੀ ਫਰਿੱਜ ਤੋਂ ਤਾਂ ਨਹੀਂ ਆ ਰਹੀ ਇਸ ਤਰ੍ਹਾਂ ਦੀ ਆਵਾਜ਼? ਬਹੁਤੇ ਲੋਕਾਂ ਨੂੰ ਨਹੀਂ ਪਤਾ ਹੋਵੇਗਾ ਇਸ ਦਾ ਕਾਰਨ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ ਸੁਆਣੀ ਨਾਲ ਸੰਬੰਧਿਤ, ਬੱਚਿਆਂ ਨਾਲ ਸੰਬੰਧਿਤ ਤੇ ਸਰਕਾਰੀ ਸਕੀਮਾਂ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹਿਣਾ, ਵਿਚਕਾਰ ਨਾ ਛੱਡਿਓ, ਸਕਿਪ ਕਰੇ ਵੀਡੀਓ ਤੇ ਬਹੁਤ ਸਾਰੀਆਂ ਜਾਣਕਾਰੀਆਂ ਅਧੂਰੀਆਂ ਰਹਿ ਜਾਂਦੀਆਂ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਫਰਿੱਜ ਦੀ ਸੰਭਾਲ ਮਾਨਸੂਨ ਦੌਰਾਨ ਕਿਵੇਂ ਕਰਨੀ ਹੈ। ਇੱਕ ਵੱਖਰੀ ਆਵਾਜ਼ ਆਉਂਦੀ ਹੈ ਫਰਿੱਜ ਚੋਂ, ਤਾਂ ਤੁਸੀਂ ਉਸ ਦੀ ਸੰਭਾਲ ਕਿਵੇਂ ਕਰਨੀ ਹੈ, ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਅੰਤ ਤੱਕ ਜ਼ਰੂਰ ਦੇਖਦੇ ਰਹਿਣਾ। ਮਾਨਸੂਨ ਹਵਾ ਨੂੰ ਠੰਡਾ ਕਰਦਾ ਹੈ, ਪਰ ਇਸ ਦੇ ਨਾਲ ਹੀ ਉਪਕਰਨਾਂ ਨੂੰ ਵੀ ਨੁਕਸਾਨ ਪਹੁੰਚਾਉਂਦਾ ਹੈ। ਅਕਸਰ ਸਭ ਤੋਂ ਪਹਿਲਾਂ ਪ੍ਰਭਾਵਿਤ ਹੋਣ ਵਾਲਿਆਂ ਵਿੱਚੋਂ ਇੱਕ ਤੁਹਾਡਾ ਫਰਿੱਜ ਹੁੰਦਾ ਹੈ। ਸਿਰਫ ਬਿਜਲੀ ਕੱਟ ਹੀ ਨਹੀਂ, ਨਮੀ, ਧੂੜ ਅਤੇ ਹੋਰ ਵੀ ਕਈ ਕਾਰਨ ਮੌਸਮੀ ਸਮੱਸਿਆਵਾਂ ਆ ਜਾਂਦੀਆਂ ਨੇ। ਜੇਕਰ ਤੁਹਾਡਾ ਫਰਿੱਜ ਅਜੀਬ ਢੰਗ ਨਾਲ ਕੰਮ ਕਰ ਰਿਹਾ ਹੈ, ਤਾਂ ਛੋਟੀ ਜਿਹੀ ਸਮੱਸਿਆ ਦੇ ਵੱਡੀ ਸਮੱਸਿਆ ਵਿੱਚ ਬਦਲ ਸਕਦੀ ਹੈ, ਦੇਰ ਨਹੀਂ ਲੱਗਦੀ। ਆਓ ਜਾਣਦੇ ਹਾਂ ਇਸ ਦੇ ਕਾਰਨਾਂ ਬਾਰੇ। ਨਮੀ ਕਾਰਨ ਸਮੱਸਿਆ। ਬਰਸਾਤ ਦੇ ਮੌਸਮ ਵਿੱਚ ਫਰਿੱਜ ਦੀ ਦੇਖਭਾਲ ਲੋੜ ਤੋਂ ਵੱਧ ਹੋ ਜਾਂਦੀ ਹੈ। ਵਾਯੂਮੰਡਲ ਵਿੱਚ ਨਮੀ ਵਧਣ ਅਤੇ ਵੋਲਟੇਜ ਦੇ ਉਤਰਾਅ ਚੜ੍ਹਾਅ ਕਾਰਨ ਫਰਿੱਜ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਹੋਣ ਲੱਗਦੀਆਂ ਨੇ। ਜੇਕਰ ਤੁਹਾਨੂੰ ਮਾਨਸੂਨ ਦੌਰਾਨ ਆਪਣੇ ਫਰਿੱਜ ਤੋਂ ਕੁਝ ਸੰਕੇਤ ਮਿਲ ਰਹੇ ਨੇ, ਤਾਂ ਮਕੈਨਿਕ ਨੂੰ ਬੁਲਾਉਣ ਦੀ ਲੋੜ ਹੈ। ਗੈਸਕਟ ਹੋ ਗਿਆ ਕਮਜ਼ੋਰ। ਸਭ ਤੋਂ ਪਹਿਲਾਂ ਜੇਕਰ ਪਾਣੀ ਦੀਆਂ ਬੂੰਦਾਂ ਫਰਿੱਜ ਦੇ ਬਾਹਰੀ ਹਿੱਸੇ, ਦਰਵਾਜ਼ੇ ਤੇ ਆਮ ਨਾਲੋਂ ਵੱਧ ਇਕੱਠੀਆਂ ਹੋ ਰਹੀਆਂ ਨੇ, ਤਾਂ ਇਸ ਦਾ ਮਤਲਬ ਹੈ ਕਿ ਦਰਵਾਜ਼ਿਆਂ ਦੀ ਗੈਸਕਟ ਕਮਜ਼ੋਰ ਹੋ ਗਈ ਹੈ। ਇਸ ਨਾਲ ਕੰਪਰੈਸ਼ਰ ਤੇ ਵਾਧੂ ਦਬਾਅ ਪੈਂਦਾ ਹੈ, ਬਿਜਲੀ ਦਾ ਬਿੱਲ ਵੀ ਵੱਧ ਜਾਂਦਾ ਹੈ। ਥਰਮੋਸਟੇਟ ਵਿੱਚ ਖਰਾਬੀ। ਮਾਨਸੂਨ ਵਿੱਚ ਨਮੀ ਦੇ ਕਾਰਨ ਫਰਿੱਜ ਨੂੰ ਠੰਡਾ ਕਰਨ ਲਈ ਵਧੇਰੇ ਮਿਹਨਤ ਕਰਨੀ ਪੈਂਦੀ ਹੈ। ਕੂਲਿੰਗ ਘੱਟ ਹੋਣ ਦਾ ਕਾਰਨ ਥਰਮੋਸਟੇਟ ਵਿੱਚ ਨੁਕਸ ਜਾਂ ਗੈਸ ਲੀਕੇਜ ਹੋ ਸਕਦਾ ਹੈ। ਫਰਿੱਜ ਤੋਂ ਅਸਧਾਰਨ ਆਵਾਜ਼ਾਂ। ਜੇਕਰ ਫਰਿੱਜ ਤੋਂ ਗੂੰਜ ਜਾਂ ਉੱਚੀ ਗੜਗੜਾਹਟ ਵਰਗੀਆਂ ਕੁਝ ਅਸਧਾਰਨ ਆਵਾਜ਼ਾਂ ਆ ਰਹੀਆਂ ਨੇ, ਤਾਂ ਇਹ ਪੱਖੇ ਦੀ ਮੋਟਰ ਜਾਂ ਕੰਪਰੈਸਰ ਵਿੱਚ ਨੁਕਸ ਦਾ ਸੰਕੇਤ ਹੋ ਸਕਦਾ ਹੈ। ਡਰੇਨ ਪਾਈਪ ਬੰਦ। ਜੇਕਰ ਫਰਿੱਜ ਦੇ ਤਲ ਤੇ ਪਾਣੀ ਇਕੱਠਾ ਹੋ ਰਿਹਾ ਹੈ, ਤਾਂ ਇਸ ਦਾ ਮਤਲਬ ਹੈ ਕਿ ਡਰੇਨ ਪਾਈਪ ਬੰਦ ਹੈ। ਇਸ ਨਾਲ ਫੰਗਸ ਅਤੇ ਬੈਕਟੀਰੀਆ ਵੱਧ ਸਕਦੇ ਨੇ। ਇਹ ਸਿਹਤ ਲਈ ਵੀ ਨੁਕਸਾਨਦੇਹ ਹੈ। ਫਰਿੱਜ ਤੋਂ ਬਿਜਲੀ ਦਾ ਕਰੰਟ। ਜੇਕਰ ਮਾਨਸੂਨ ਦੌਰਾਨ ਫਰਿੱਜ ਦੀ ਬੋਡੀ ਨੂੰ ਛੂਹਣ ਤੇ ਥੋੜ੍ਹਾ ਜਿਹਾ ਬਿਜਲੀ ਦਾ ਕਰੰਟ ਮਹਿਸੂਸ ਹੁੰਦਾ ਹੈ, ਤਾਂ ਫਰਿੱਜ ਨੂੰ ਤੁਰੰਤ ਬੰਦ ਕਰ ਦੇਣਾ ਚਾਹੀਦਾ ਹੈ। ਇਹ ਵਾਇਰਿੰਗ ਵਿੱਚ ਨੁਕਸ ਕਾਰਨ ਹੋ ਸਕਦਾ ਹੈ। ਇਸ ਨਾਲ ਵੱਡਾ ਹਾਦਸਾ ਹੋਣ ਦੇ ਚਾਂਸ ਬਣੇ ਰਹਿੰਦੇ ਨੇ। ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖ ਕੇ ਤੁਸੀਂ ਫਰਿੱਜ ਨੂੰ ਧਿਆਨ ਨਾਲ ਸੰਭਾਲ ਕੇ ਤੇ ਲੰਬੀ ਉਮਰ ਤੱਕ ਰੱਖ ਸਕਦੇ ਹੋ। ਇਹ ਸਾਰੀਆਂ ਜਾਣਕਾਰੀਆਂ ਵੱਖ-ਵੱਖ ਇਲੈਕਟ੍ਰੀਸ਼ੀਅਨ ਮਾਹਿਰਾਂ ਤੋਂ ਹੀ ਲੈ ਕੇ ਹੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਇਸ ਦੇ ਵਿੱਚ ਸਾਡਾ ਖੁਦ ਦਾ ਕੋਈ ਵਿਚਾਰ ਨਹੀਂ ਹੈ। ਵੀਡੀਓ ਚੰਗੀ ਲੱਗੀ ਤਾਂ ਹੀ ਲਾਈਕ ਤੇ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।